ਬਹੁਤ ਸਾਰੇ ਰਿਸ਼ਤੇ ਨੇ ਜੋ ਅੱਜ ਕੱਲ੍ਹ ਸਿਰਫ ਮਤਲਬ ਦੇ ਹੀ ਰਹਿ ਗਏ ਨੇ ਅਤੇ ਜੇਕਰ ਅੱਜ ਕੱਲ੍ਹ ਗੱਲ ਕੀਤੀ ਜਾਵੇ ਨੌਜਵਾਨ ਪੀੜ੍ਹੀ ਦੀ, ਤਾਂ ਇਸ ਨੌਜਵਾਨ ਪੀੜ੍ਹੀ ਦਾ ਪਿਆਰ ਅਤੇ ਵਿਆਹ ਨਾਮ ਦੇ ਸ਼ਬਦ ਤੋਂ ਬਿਲਕੁਲ ਹੀ ਵਿਸ਼ਵਾਸ ਉੱਠ ਗਿਆ। ਕੁਝ ਹੀ ਹੁੰਦੇ ਨੇ ਜੋ ਸੱਚੀ ਰੂਹ ਦੇ ਨਾਲ ਪਿਆਰ ਕਰਦੇ ਨੇ ਅਤੇ ਵਿਆਹ ਤੱਕ ਆਪਣੀ ਗੱਲ ਨੂੰ ਪਹੁੰਚਾਉਂਦੇ ਨੇ, ਨਹੀਂ ਤਾਂ ਅੱਜ ਕੱਲ੍ਹ ਟਾਈਮ ਪਾਸ ਨੇ ਹਰ ਇੱਕ ਪਿਆਰ ਕਰਨ ਵਾਲੇ ਇਨਸਾਨ ਨੂੰ ਵੀ ਤੋੜ ਕੇ ਰੱਖ ਦਿੱਤਾ। ਪਰ ਜੋ ਸੱਚੇ ਇਨਸਾਨ ਹੁੰਦੇ ਨੇ, ਉਹ ਸਾਬਿਤ ਕਰ ਦਿੰਦੇ ਨੇ ਕਿ ਜੇਕਰ ਅਸੀਂ ਰੂਹ ਇੱਕ ਨਾਲ ਲਾਈ ਹੈ ਤਾਂ ਅਸੀਂ ਉਹ ਨਿਭਾਉਣੀ ਵੀ ਜ਼ਰੂਰ ਹੈ। ਅਜਿਹਾ ਹੀ ਵਾਪਰਦਾ ਹੈ ਰਿਚਾ ਦੇ ਨਾਲ, ਜੋ ਕਿ ਜਲੰਧਰ ਦੀ ਰਹਿਣ ਵਾਲੀ ਹੁੰਦੀ ਹੈ ਅਤੇ ਘਰ-ਬਾਰ ਦੀ ਲਾਡਲੀ ਧੀ ਹੋਣ ਕਰਕੇ ਸਾਰੇ ਸ਼ੌਂਕ ਉਸਦੇ ਪੁਗਾਏ ਜਾਂਦੇ ਨੇ। ਆਪਣੀ ਛੋਟੇ ਹੁੰਦਿਆਂ ਦੀ ਪੜ੍ਹਾਈ ਸਕੂਲ ਤੋਂ ਪੂਰੀ ਕਰਨ ਤੋਂ ਬਾਅਦ ਉਸਨੂੰ ਚੰਡੀਗੜ੍ਹ ਭੇਜ ਦਿੱਤਾ ਜਾਂਦਾ ਹੈ ਅਗਲੇਰੀ ਪੜ੍ਹਾਈ ਦੇ ਲਈ। ਜਦੋਂ ਉਹ ਚੰਡੀਗੜ੍ਹ ਜਾਂਦੀ ਹੈ ਤਾਂ ਬਹੁਤ ਸਿਆਣੀ ਹੁੰਦੀ ਹੈ। ਉਸਨੂੰ ਪੜ੍ਹਾਈ ਦਾ ਇੰਨਾ ਜ਼ਿਆਦਾ ਸ਼ੌਂਕ ਹੁੰਦਾ ਕਿ ਪੜ੍ਹਦੀ ਪੜ੍ਹਦੀ ਉਹ ਕਦੋਂ ਆਪਣੀ ਕਲਾਸ ਦੇ ਵਿੱਚ ਟੋਪ ਕਰ ਜਾਂਦੀ ਹੈ ਅਤੇ ਆਪਣੇ ਮਾਪਿਆਂ ਦਾ ਨਾਮ ਉੱਚਾ ਕਰਦੀ ਹੈ, ਇਸ ਦੇ ਬਾਰੇ ਸਾਰੇ ਹੈਰਾਨ ਹੋ ਜਾਂਦੇ ਨੇ। ਰਿਚਾ ਬਹੁਤ ਹੀ ਸਿਆਣੀ ਅਤੇ ਸੁਘੜ ਕੁੜੀ ਹੁੰਦੀ ਹੈਗੀ। ਉਸਦੇ ਬਹੁਤ ਸਾਰੇ ਦੋਸਤ ਵੀ ਨਹੀਂ ਹੁੰਦੇ ਅਤੇ ਜਦੋਂ ਚੰਡੀਗੜ੍ਹ ਦੇ ਵਿੱਚ ਆਪਣੀ ਪੜ੍ਹਾਈ ਕਰਦੀ ਹੈ ਤਾਂ ਉਸਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋ ਜਾਂਦੀ ਹੈ ਅਤੇ ਦੋਵੇਂ ਜਦੋਂ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਨੇ ਤਾਂ ਉਹਨਾਂ ਦੀ ਦੋਸਤੀ ਇੰਨੀ ਗਹਿਰੀ ਹੋ ਜਾਂਦੀ ਹੈ ਕਿ ਉਹ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਕਿਤੇ ਨਾ ਕਿਤੇ ਰਿਚਾ ਨੂੰ ਵੀ ਲੱਗਦਾ ਕਿ ਮੈਂ ਬਹੁਤ ਸਿਆਣੀ ਹਾਂ ਅਤੇ ਉਸ ਦੇ ਕਰਕੇ ਉਸ ਮੁੰਡੇ ਨੂੰ ਵੀ ਇਹੀ ਕਹਿ ਦਿੰਦੀ ਹੈ ਕਿ ਮੈਂ ਵਿਆਹ ਤੋਂ ਬਾਅਦ ਹੀ ਤੇਰੀ ਹੋਣਾ ਏ। ਉਹ ਕਦੇ ਵੀ ਉਸਦੇ ਨਾਲ ਕੋਈ ਵੀ ਗਲਤ ਕੰਮ ਨਹੀਂ ਕਰਦੀ, ਕਿਉਂਕਿ ਉਸਨੂੰ ਅਜਿਹਾ ਹੁੰਦਾ ਕਿ ਉਸਨੇ ਉਸਦੇ ਨਾਲ ਹੀ ਵਿਆਹ ਕਰਵਾਉਣਾ ਅਤੇ ਉਹ ਮੁੰਡਾ ਵੀ ਬਹੁਤ ਸਿਆਣਾ ਹੁੰਦਾ, ਜੋ ਕਿ ਰਿਚਾ ਦਾ ਬਹੁਤ ਖਿਆਲ ਰੱਖਦਾ ਅਤੇ ਕਦੇ ਵੀ ਉਸਨੂੰ ਗਲਤ ਰਸਤੇ 'ਤੇ ਜਾਣ ਲਈ ਨਹੀਂ ਕਹਿੰਦਾ। ਨਹੀਂ ਤਾਂ ਅੱਜ ਕੱਲ੍ਹ ਦੇਖਿਆ ਜਾਵੇ ਕਿ ਬਹੁਤ ਸਾਰੇ ਰਿਸ਼ਤੇ ਸਿਰਫ ਟਾਈਮ ਪਾਸ ਤੱਕ ਹੀ ਰਹਿ ਗਏ ਨੇ। ਇਸੇ ਤਰ੍ਹਾਂ ਰਿਚਾ ਜਦੋਂ ਆਪਣੇ ਘਰ ਵਾਪਸ ਜਾਂਦੀ ਹੈ ਛੁੱਟੀਆਂ ਦੇ ਵਿੱਚ, ਤਾਂ ਉਹ ਸੋਚਦੀ ਹੈ ਕਿ ਕਿਉਂ ਨਾ ਹੁਣ ਮੈਂ ਆਪਣੇ ਵਿਆਹ ਦੀ ਗੱਲ ਆਪਣੇ ਘਰ ਵਾਲਿਆਂ ਨਾਲ ਕਰ ਲਵਾਂ। ਤਾਂ ਉਸ ਸਮੇਂ ਉਹ ਦੱਸਦੀ ਹੈ ਕਿ ਮੇਰੀ ਇੱਕ ਸੰਗਮ ਨਾਮ ਦੇ ਮੁੰਡੇ ਦੇ ਨਾਲ ਦੋਸਤੀ ਹੈ, ਜੋ ਕਿ ਬਹੁਤ ਹੀ ਵਧੀਆ ਹੈ, ਮੈਂ ਉਸਦੇ ਨਾਲ ਹੀ ਵਿਆਹ ਕਰਵਾਉਣਾ ਹੈ। ਇਹ ਗੱਲ ਸੁਣਦੇ ਹੀ ਉਸਦਾ ਪਿਤਾ ਭੜਕ ਜਾਂਦਾ ਹੈ, ਕਿਉਂਕਿ ਉਹ ਇੱਕ ਵੱਡਾ ਬਿਜ਼ਨਸਮੈਨ ਹੁੰਦਾ ਹੈ ਅਤੇ ਬਿਜ਼ਨਸਮੈਨ ਕਰਕੇ ਉਸਦਾ ਜੋ ਪਾਰਟਨਰ ਹੁੰਦਾ ਉਸਨੇ ਉਸਦੇ ਮੁੰਡੇ ਨਾਲ ਆਪਣੀ ਕੁੜੀ ਦਾ ਰਿਸ਼ਤਾ ਤੈਅ ਕੀਤਾ ਹੁੰਦਾ। ਤਾਂ ਉਹ ਰਿਚਾ ਨੂੰ ਕਹਿੰਦਾ ਕਿ ਤੇਰਾ ਰਿਸ਼ਤਾ ਤਾਂ ਮੈਂ ਪਹਿਲਾਂ ਹੀ ਆਸਟ੍ਰੇਲੀਆ ਦੇ ਵਿੱਚ ਪੱਕਾ ਕੀਤਾ ਹੋਇਆ, ਮੇਰੇ ਬਿਜ਼ਨਸ ਪਾਰਟਨਰ ਦਾ ਮੁੰਡਾ ਜੋ ਕਿ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੈ, ਮੈਂ ਤਾਂ ਤੇਰਾ ਵਿਆਹ ਉਸੇ ਨਾਲ ਹੀ ਕਰਨਾ ਹੈ। ਪਰ ਰਿਚਾ ਇਸ ਗੱਲ ਨੂੰ ਨਹੀਂ ਮੰਨਦੀ। ਤਾਂ ਉਸ ਤੋਂ ਬਾਅਦ ਉਸਦਾ ਪਿਤਾ ਉਸ 'ਤੇ ਭੜਕ ਕੇ ਕਹਿੰਦਾ ਏ ਕਿ ਮੇਰੇ ਬਿਜ਼ਨਸ ਦਾ ਤਾਂ ਘਾਟਾ ਪੈ ਜਾਊਗਾ, ਮੈਨੂੰ ਤਾਂ ਪੰਜਾਹ ਪਰਸੈਂਟ ਦੀ ਜੋ ਇਨਵੈਸਟਮੈਂਟ ਮਿਲਦੀ ਹੈ ਉਹ ਵੀ ਜ਼ੀਰੋ ਹੋ ਜਾਊਗੀ, ਜਿਸ ਦੇ ਕਰਕੇ ਮੇਰੇ ਕੰਮ 'ਤੇ ਤਾਂ ਅਸਰ ਪੈਣਾ ਹੀ ਹੈ, ਇਸ ਦੇ ਨਾਲ ਮੇਰੀ ਨੱਕ ਵੀ ਕੱਟੀ ਜਾਊਗੀ, ਕਿਉਂਕਿ ਮੈਂ ਉਸਨੂੰ ਆਪਣੀ ਜ਼ੁਬਾਨ ਦਿੱਤੀ ਹੋਈ ਹੈ ਕਿ ਮੈਂ ਆਪਣੀ ਧੀ ਦਾ ਰਿਸ਼ਤਾ ਤੇਰੇ ਘਰ ਹੀ ਕਰਨਾ ਹੈ।
ਅਜਿਹਾ ਸੁਣਦੇ ਹੀ ਰਿਚਾ ਦੇ ਪਰਿਵਾਰ ਵਾਲੇ ਉਸ ਨੂੰ ਘਰ ਰੱਖ ਲੈਂਦੇ ਨੇ ਤੇ ਉਸ 'ਤੇ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਨੇ। ਪਰ ਰਿਚਾ ਆਪਣੇ ਸੰਗਮ ਨੂੰ ਬਹੁਤ ਪਿਆਰ ਕਰਦੀ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਉਸੇ ਨਾਲ ਹੀ ਵਿਆਹ ਕਰਵਾਉਣਾ ਹੈ। ਇਹਨਾਂ ਸਭ ਗੱਲਾਂ ਤੋਂ ਬਾਅਦ ਰਿਚਾ ਨੂੰ ਘਰ ਬਿਠਾ ਲਿਆ ਜਾਂਦਾ ਹੈ। ਉਸ ਦੀ ਪੜ੍ਹਾਈ ਨੂੰ ਵੀ ਅੱਧ ਵਿਚਾਲੇ ਹੀ ਛੁਡਵਾ ਦਿੰਦੇ ਨੇ, ਜਿਸ ਤੋਂ ਬਾਅਦ ਰਿਚਾ ਬਹੁਤ ਹੀ ਦੁੱਖ ਤੇ ਪਰੇਸ਼ਾਨੀ ਦੇ ਨਾਲ ਘਰ ਦੇ ਵਿੱਚ ਇਕੱਲੀ ਹੀ ਰਹਿੰਦੀ ਹੈ, ਜਿਸ ਦੇ ਕਰਕੇ ਉਸਦੇ ਘਰ ਵਾਲੇ ਜਲਦੀ ਦੇ ਨਾਲ ਉਸਦਾ ਵਿਆਹ ਵੀ ਤੈਅ ਕਰ ਦਿੰਦੇ ਨੇ। ਭਾਵੇਂ ਹਜੇ ਰਿਚਾ ਦਾ ਵਿਆਹ ਦੋ ਸਾਲ ਬਾਅਦ ਕਰਨਾ ਸੀ, ਪਰ ਅੱਜ ਹੀ ਮੁੰਡੇ ਨੂੰ ਆਸਟ੍ਰੇਲੀਆ ਤੋਂ ਬੁਲਾ ਲਿਆ ਜਾਂਦਾ ਹੈ ਤੇ ਰਿਚਾ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਪਰ ਵਿਆਹ ਵਾਲੇ ਦਿਨ ਰਿਚਾ ਦੇ ਨਾਲ ਅਜਿਹਾ ਕੀ ਵਾਪਰਦਾ, ਜਿਸ ਨੂੰ ਦੇਖ ਕੇ ਪਰਿਵਾਰ ਵਾਲੇ ਵੀ ਸ਼ਰਮਿੰਦਗੀ ਮਹਿਸੂਸ ਕਰਦੇ ਨੇ ਤੇ ਕਹਿੰਦੇ ਨੇ ਕਿ ਸ਼ਾਇਦ ਸਾਡਾ ਫੈਸਲਾ ਇੱਥੇ ਕਿਤੇ ਗਲਤ ਹੋ ਸਕਦਾ ਹੈ। ਬਹੁਤ ਸਾਰੀਆਂ ਗੱਲਾਂ ਦਿਮਾਗ ਦੇ ਵਿੱਚ ਆਉਂਦੀਆਂ ਨੇ। ਆਸਟ੍ਰੇਲੀਆ ਵਾਲਾ ਮੁੰਡਾ ਜਦੋਂ ਆਪਣੇ ਘਰ ਆ ਜਾਂਦਾ ਤਾਂ ਉਸ ਤੋਂ ਬਾਅਦ ਰਿਚਾ ਨੂੰ ਮਿਲ ਕੇ ਉਸ ਤੋਂ ਬਾਅਦ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ 'ਤੇ ਹੁੰਦੀਆਂ ਨੇ ਤੇ ਦੂਜੇ ਪਾਸੇ ਰਿਚਾ ਕੁਝ ਵੀ ਨਹੀਂ ਕਰ ਸਕਦੀ ਹੁੰਦੀ। ਰਿਚਾ ਦੇ ਫੋਨ 'ਤੇ ਗੱਲ ਕਰਨ 'ਤੇ ਵੀ ਪੂਰਾ ਧਿਆਨ ਰੱਖਿਆ ਜਾਂਦਾ। ਉਸ ਦੀ ਹਰ ਇੱਕ ਐਕਟੀਵਿਟੀ ਉਸਦੇ ਪਰਿਵਾਰ ਵਾਲਿਆਂ ਦੇ ਕਹਿਣ ਮੁਤਾਬਕ ਹੀ ਹੁੰਦੀ ਹੈ। ਤੇ ਜਿਸ ਦਿਨ ਵਿਆਹ ਵਾਲਾ ਦਿਨ ਆਉਂਦਾ, ਸਭ ਕੁਝ ਸਵੇਰੇ ਤਾਂ ਠੀਕ ਹੁੰਦਾ, ਪਰ ਰਿਚਾ ਸੋਚਦੀ ਹੈ ਕਿ ਅੱਜ ਤਾਂ ਮੇਰਾ ਮਰਨ ਹੋ ਰਿਹਾ, ਕਿ ਮੈਂ ਮਰ ਹੀ ਜਾਵਾਂ ਤਾਂ ਬਹੁਤ ਚੰਗੀ ਰਹੂੰਗੀ। ਤਾਂ ਉਹ ਸਵੇਰ ਵੇਲੇ ਹੀ ਜ਼ਹਿਰ ਪੀ ਲੈਂਦੀ ਹੈ, ਪਰ ਉਸ ਦਾ ਅਸਰ ਜਦੋਂ ਪਹਿਲੀ ਲਾਮ ਲਈ ਜਾਂਦੀ ਹੈ ਉਸ ਵੇਲੇ ਦੇਖਣ ਨੂੰ ਮਿਲਦਾ ਅਤੇ ਲਾਵਾਂ ਵੇਲੇ ਜਦੋਂ ਡਿੱਗ ਜਾਂਦੀ ਹੈ ਤੇ ਉਸਦੇ ਮੂੰਹ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਉਸੇ ਸਮੇਂ ਮੁੰਡੇ ਵਾਲਿਆਂ ਦਾ ਤਾਂ ਇਸ ਦੇ ਵਿੱਚ ਕੋਈ ਵੀ ਕਸੂਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਤਾਂ ਕੋਈ ਗੱਲ ਦਾ ਪਤਾ ਹੀ ਨਹੀਂ ਸੀ। ਪਰ ਕੁੜੀ ਦੇ ਪਰਿਵਾਰ ਵਾਲੇ ਆਪਣੀਆਂ ਨਮ ਅੱਖਾਂ ਦੇ ਨਾਲ ਆਪਣੇ ਆਪ ਦੀ ਸ਼ਰਮਿੰਦਗੀ ਮਹਿਸੂਸ ਕਰਦੇ ਨੇ ਤੇ ਇਹ ਸੋਚਦੇ ਨੇ ਕਿ ਇਹ ਸਾਡੇ ਨਾਲ ਕੀ ਹੋ ਗਿਆ। ਇਸ ਦੇ ਵਿੱਚ ਕਿਸੇ ਹੋਰ ਦੀ ਜ਼ਿੰਦਗੀ ਤਾਂ ਖਰਾਬ ਨਹੀਂ ਹੋਈ, ਬਲਕਿ ਰਿਚਾ ਦੀ ਜ਼ਿੰਦਗੀ ਖਰਾਬ ਹੋ ਗਈ। ਰਹੀ ਗੱਲ ਆਸਟ੍ਰੇਲੀਆ ਵਾਲੇ ਮੁੰਡੇ ਦੀ, ਉਸਨੇ ਵੀ ਆਪਣਾ ਵਿਆਹ ਕਰਵਾ ਲੈਣਾ ਤੇ ਰਿਚਾ ਦੇ ਬੁਆਏਫਰੈਂਡ ਸੰਗਮ ਨੇ ਵੀ ਆਪਣਾ ਵਿਆਹ ਕਰਵਾ ਲੈਣਾ। ਪਰ ਰਿਚਾ ਦੀ ਜ਼ਿੰਦਗੀ ਬਹੁਤ ਖਰਾਬ ਹੋ ਗਈ, ਕਿਉਂਕਿ ਉਸਨੇ ਰੂਹ ਤੋਂ ਲਾ ਕੇ ਆਪਣੇ ਪਰਿਵਾਰ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਉਸਦੇ ਪਰਿਵਾਰ ਵਾਲੇ ਨਹੀਂ ਸਮਝੇ। ਇੱਥੇ ਤੁਸੀਂ ਖੁਦ ਦੱਸੋ ਕਿ ਕਿਸ ਦੀ ਗਲਤੀ ਹੈ? ਕਿਤੇ ਨਾ ਕਿਤੇ ਮਾਪੇ ਵੀ ਗਲਤ ਹੁੰਦੇ ਨੇ। ਜੇਕਰ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਦੀ ਗੱਲ ਕੀਤੀ ਜਾਵੇ ਤਾਂ ਉਹ ਮਾਪਿਆਂ ਨੂੰ ਪੁੱਛਦੇ ਤੱਕ ਵੀ ਨਹੀਂ ਤੇ ਪਹਿਲਾਂ ਹੀ ਕੁਝ ਅਜਿਹੇ ਗਲਤ ਕੰਮ ਕਰ ਲੈਂਦੇ ਨੇ ਜਿਨ੍ਹਾਂ ਦਾ ਹਜਰਾਨਾ ਉਹਨਾਂ ਨੂੰ ਬਾਅਦ ਦੇ ਵਿੱਚ ਭੁਗਤਣਾ ਪੈਂਦਾ। ਪਰ ਰਿਚਾ ਨੇ ਤਾਂ ਸਾਰੀ ਗੱਲ ਆਪਣੇ ਘਰ ਵੀ ਦੱਸੀ ਤੇ ਆਪਣੀ ਗੱਲਬਾਤ ਕਰਕੇ ਆਪਣੇ ਪਰਿਵਾਰ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਿ ਇੱਥੇ ਮਾਪੇ ਗਲਤ ਨੇ ਜਾਂ ਬੱਚੇ ਗਲਤ ਨੇ, ਕੌਣ ਗਲਤ ਹੈ ਤੇ ਕੌਣ ਸਹੀ, ਇਸ ਦਾ ਫੈਸਲਾ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।